Bhana Sidhu ਦੇ ਨਾਲ ਧੱਕਾ ਹੋ ਰਿਹਾ ਹੈ ਜਾਂ ਫਿਰ ਕਾਨੂੰਨੀ ਕਾਰਵਾਈ ਸਹੀ ਹੋਈ ਹੈ, ਇਸ ਦਾ ਜਵਾਬ ਇੱਕ ਪਰਿਵਾਰ ਨੇ ਦੇ ਦਿੱਤਾ ਹੈ। ਦਰਅਸਲ ਲੁਧਿਆਣੇ ਦੇ ਮਾਡਲ ਟਾਊਨ 'ਚ ਸਥਿਤ ਟਰੈਵਲ ਏਜੰਟ ਜਿਸ ਦੇ ਜਿਸ ਨੇ ਭਾਨੇ ਸਿੱਧੂ ਦੇ ਉੱਤੇ ਇਲਜ਼ਾਮ ਲਗਾਏ ਨੇ, ਉਸ ਦੇ ਖਿਲਾਫ ਇੱਕ ਪਰਿਵਾਰ ਖੜ ਗਿਆ ਔਰ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਗਵਾਹੀ ਭਰਦਾ ਨਜ਼ਰ ਆ ਰਿਹਾ ਹੈ। ਇਹ ਉਹੀ ਪਰਿਵਾਰ ਹੈਗਾ ਆ ਜਿਸ ਦੇ ਹੱਕ ਦੇ ਵਿੱਚ bhana sidhu ਖੜਿਆ ਸੀ ਔਰ ਉਸ ਨੇ ਇੰਦਰਜੀਤ ਕੌਰ ਨਾਂ ਦੀ ਇਸ ਟਰੈਵਲ ਏਜੰਟ ਨੂੰ ਫੋਨ ਕਰਕੇ ਕਿਹਾ ਸੀ ਕਿ ਪਰਿਵਾਰ ਦੇ ਪੈਸੇ ਵਾਪਸ ਮੋੜੇ ਜਾਣ, ਜਿਸ ਤੋਂ ਬਾਅਦ ਧਰਨਾ ਲੱਗਿਆ ਸੀ। ਧਰਨੇ ਤੋਂ ਬਾਅਦ ਇਹ ਹਾਲਾਤ ਬਣ ਗਏ ਕਿ ਹੁਣ bhana sidhu ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਇਸ ਪਾਰਟਿਕੂਲਰ ਮਾਮਲੇ ਦੇ ਉੱਤੇ ਇਹ ਪਰਿਵਾਰ ਬੋਲਦਾ ਨਜ਼ਰ ਆ ਰਿਹਾ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਟਰੈਵਲ ਏਜੰਟ ਇੰਦਰਜੀਤ ਕੌਰ ਨੇ ਉਹਨਾਂ ਦੇ ਨਾਲ ਧੋਖਾ ਕੀਤਾ ਆ। ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਇਸ ਟਰੈਵਲ ਏਜੰਟ ਨੇ ਪੰਦਰਾਂ ਲੱਖ ਰੁਪਏ ਦੀ ਠੱਗੀ ਮਾਰੀ ਹੈ ਉਹਨਾਂ ਦੇ ਨਾਲ, ਔਰ ਜਦੋਂ ਭਾਨੇ ਸਿੱਧੂ ਨੇ ਮੰਗ ਕੀਤੀ ਪੈਸਿਆਂ ਦੀ ਤੇ ਉਸ ਦੇ ਉੱਤੇ ਦਸ ਹਜ਼ਾਰ ਰੁਪਏ ਰਿਸ਼ਵਤ ਲੈਣ ਦਾ ਇਲਜ਼ਾਮ ਠੋਕ ਦਿੱਤਾ ਆ। ਸਾਫ਼ ਤੌਰ ਤੇ ਇਹਨਾਂ ਨੇ ਕਿਹਾ ਕਿ ਭਾਨੇ ਸਿੱਧੂ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ। ਇਹਨਾਂ ਦੀ ਇਹ ਮੰਗ ਹੈ ਕਿ ਇਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਜਦ ਕਿ ਇਸ ਪਰਿਵਾਰ ਦਾ ਜਿਹੜਾ ਕੇਸ ਹੈਗਾ ਆ ਉਹ ਅਜੇ ਵੀ ਚੱਲਦਾ ਪਿਆ। ਪਰਿਵਾਰ ਦਾ ਸਾਫ਼ ਕਹਿਣਾ ਆ ਕਿ ਪੰਦਰਾਂ ਲੱਖ ਰੁਪਏ ਦੇ ਕਰੀਬ ਜਿਹੜੇ ਪੈਸੇ ਨੇ ਉਹ ਇਸ ਟਰੈਵਲ ਏਜੰਟ ਦੇ ਕੋਲ ਨੇ, ਜਿਹੜੇ ਅਜੇ ਤੱਕ ਇਸ ਟਰੈਵਲ ਏਜੰਟ ਨੇ ਪੂਰੇ ਤੌਰ ਦੇ ਉੱਤੇ ਨਹੀਂ ਮੋੜੇ। ਇਹਨਾਂ ਦਾ ਕਹਿਣਾ ਹੈ ਕਿ ਥੋੜੇ ਬਹੁਤ ਮੋੜਦੇ ਰਹੇ ਔਰ ਇਹਨਾਂ ਨੇ ਆ ਵੀ ਕਿਹਾ ਕਿ ਟਰੈਵਲ ਏਜੰਟ ਦੇ ਵੱਲੋਂ ਪੁਲਿਸ ਨੂੰ ਵੀ ਆਪਣੇ ਨਾਲ ਕਰ ਲਿਆ ਗਿਆ, ਆਪਣੇ ਨਾਲ ਰਲਾ ਲਿਆ ਗਿਆ ਔਰ ਇਸ ਤੋਂ ਬਾਅਦ ਭਾਨੇ ਸਿੱਧੂ ਦੀ ਗ੍ਰਿਫਤਾਰੀ ਆਸਾਨ ਹੋ ਗਈ ਸੀ। ਖੈਰ, ਆਪਣੇ ਬਿਆਨਾਂ ਦੇ ਵਿੱਚ ਇਸ ਪਰਿਵਾਰ ਨੇ ਜਿਹੜੇ ਵੱਡੇ ਖੁਲਾਸੇ ਕੀਤੇ ਨੇ, ਖਾਸ ਕਰਕੇ ਭਾਨੇ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਕਿ ਭਾਨੇ ਸਿੱਧੂ ਦੀ ਗ੍ਰਿਫਤਾਰੀ ਕਿਸ ਤਰ੍ਹਾਂ ਹੋਈ ਹੈ, ਟਰੈਵਲ ਏਜੰਟ ਦਾ ਇਸ ਦੇ ਵਿੱਚ ਕੀ ਰੋਲ ਹੈਗਾ ਆ, ਉਸ ਮਹਿਲਾ ਟਰੈਵਲ ਏਜੰਟ ਦੇ ਕੋਲ ਇਹਨਾਂ ਦੇ ਕਿੰਨੇ ਪੈਸੇ ਪਏ ਨੇ ਔਰ ਸਾਰਾ ਮਾਮਲਾ ਕੀ ਹੈ, ਇਸ ਪਰਿਵਾਰ ਦੇ ਮੂੰਹੋਂ ਹੀ ਸੁਣਦੇ ਹਾਂ।
ਜੀ ਸਾਡਾ ਪਿੰਡ ਨੰਗਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੋਂ ਆ ਜੀ। ਅਸੀਂ ਅਸੀਂ ਕਲਾਰ ਲੁਧਿਆਣਾ ਕਲਾਰ ਐਜੂਕੇਸ਼ਨ ਅਸਮੀਤ ਚੌਂਕ ਨਜ਼ਦੀਕ ਰੇਲਵੇ ਲਾਈਨ, ਉੱਥੇ ਇੰਦਰਜੀਤ ਮੈਡਮ ਕੋਲ ਅਸੀਂ ਬੱਚਿਆਂ ਦਾ ਵੀਜ਼ਾ ਅਪਲਾਈ ਕੀਤਾ ਸੀ ਕਨੇਡਾ ਦਾ। ਅਸੀਂ ਉਹਨਾਂ ਕੋਲੇ ਤਿੰਨ ਜਨਵਰੀ ਵੀਹ ਸੌ ਬਾਈ ਨੂੰ ਗਏ ਸੀ ਅਤੇ ਉਸ ਤੋਂ ਬਾਅਦ ਮਤਲਬ ਉਹਨਾਂ ਨੇ ਸਾਥੋਂ ਪੰਦਰਾਂ ਲੱਖ ਚਾਲੀ ਹਜ਼ਾਰ ਰੁਪਈਆ ਭਰਾ ਲਿਆ ਅਤੇ ਬਾਈ ਲੱਖ ਵਿੱਚ ਸਾਡੀ ਗੱਲ ਹੋਈ ਸੀ। ਅਤੇ ਉਸ ਤੋਂ ਬਾਅਦ ਰੂਸ ਉਹਨਾਂ ਨੇ ਇੱਕ ਹਫ਼ਤੇ ਲਈ ਬੱਚਿਆਂ ਨੂੰ ਭੇਜਿਆ, ਹਫ਼ਤਾ ਲਾ ਕੇ ਰੂਸ ਬੱਚੇ ਆ ਗਏ। ਉਸ ਤੋਂ ਬਾਅਦ ਉਹਨਾਂ ਨੇ ਸਾਡੀ ਕਨੇਡਾ ਦੀ ਫਾਈਲ ਲਾਈ ਨਹੀਂ, ਸਾਨੂੰ ਬਹੁਤ ਲਾਰੇ ਲੱਪੇ ਲਾਏ ਅਤੇ ਗਿਆਰ੍ਹਵੇਂ ਮਹੀਨੇ 'ਚ ਉਹਨੇ ਦੋ ਹਜ਼ਾਰ ਬਾਈ 'ਚ ਸਾਡੀ ਫਾਈਲ ਲਾਈ ਕਨੇਡਾ ਦੀ, ਜਿਸ ਦੀ ਰਿਜੈਕਟ ਮਤਲਬ ਰਿਜੈਕਸ਼ਨ ਛੇ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਆ ਗਈ ਸੀ। ਅਤੇ ਉਸ ਤੋਂ ਬਾਅਦ ਫਿਰ ਬਸ ਅਸੀਂ ਪੈਸਿਆਂ ਬਾਰੇ ਗੱਲ ਕੀਤੀ, ਸਾਨੂੰ ਕਹਿੰਦੀ ਫੋਨ 'ਤੇ ਗੱਲ ਹੋ ਗਈ, ਚਲੋ ਕੋਈ ਗੱਲ ਨਹੀਂ ਵੀ ਪੱਚੀ ਮਾਰਚ ਨੂੰ ਮੈਂ ਪੈਸੇ ਤੁਹਾਡੇ ਵਾਪਸ ਕਰ ਦੂੰ। ਬਟ ਅਸੀਂ ਫੇਰ ਵੀ ਉੱਥੇ ਚਲੇ ਗਏ ਆਫਿਸ ਵਿੱਚ। ਜਦੋਂ ਅਸੀਂ ਆਫਿਸ ਵਿੱਚ ਚਲੇ ਗਏ ਅਤੇ ਉਹਨਾਂ ਦਾ ਕਲਾਇੰਟ ਆਉਣਾ ਸੀ ਕੋਈ, ਤਾਂ ਉਹ ਸਾਨੂੰ ਮਿਲਿਆ ਨਹੀਂ, ਉੱਦਾਂ ਉਹਨਾਂ ਨੇ ਸਾਨੂੰ ਮਿਲਣਾ ਨਹੀਂ ਸੀ। ਜਦੋਂ ਮਤਲਬ ਅਸੀਂ ਗੱਲਬਾਤ ਕੀਤੀ, ਸਾਨੂੰ ਕਹਿੰਦੀ ਵੀ ਪੱਚੀ ਮਾਰਚ ਨੂੰ ਦੋ ਹਜ਼ਾਰ ਤੇਈ ਨੂੰ ਮੈਂ ਤੁਹਾਡੇ ਪੈਸੇ ਵਾਪਸ ਕਰ ਦੂੰਗੀ। ਪੰਦਰਾਂ ਲੱਖ ਚਾਲੀ ਹਜ਼ਾਰ ਰੁਪਈਆ ਭਰਿਆ ਸੀ ਅਸੀਂ। ਗੱਲ ਸਾਡੀ ਬਾਈ ਲੱਖ ਦੇ ਵਿੱਚ ਹੋਈ ਸੀ, ਬਾਕੀ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਸਾਰੇ ਪੈਸੇ ਦੇਣੇ ਸੀ। ਫਿਰ ਜਦੋਂ ਅਸੀਂ ਮਤਲਬ ਉਹਨਾਂ ਨਾਲ ਗੱਲਬਾਤ ਕੀਤੀ ਤੇ ਸਾਨੂੰ ਮਤਲਬ ਵੱਧ ਘੱਟ ਜੇ ਬੋਲੀ, ਅਸੀਂ ਫੇਰ ਵੀ ਚੱਲ ਚੁੱਪ ਰਹੇ। ਫਿਰ ਸਾਨੂੰ ਜਦੋਂ ਅਸੀਂ ਬੋਲੇ, ਉਹਨਾਂ ਦੇ ਕਲਾਇੰਟ ਆਉਣੇ ਸੀ, ਸਾਨੂੰ ਕਹਿੰਦੀ ਪਲੀਜ਼ ਤੁਸੀਂ ਚੁੱਪ ਕਰ ਜਾਓ, ਮੇਰੇ ਕਲਾਇੰਟ ਆਉਂਦੇ ਆ, ਬਈ ਇਹਦੇ ਵਿੱਚ ਮੇਰੇ ਕਲਾਇੰਟਾਂ ਨੂੰ ਪਤਾ ਲੱਗ ਜੂਗਾ। ਇੱਦਾਂ ਸਾਨੂੰ ਚੁੱਪ ਕਰਾ ਤਾ। ਫਿਰ ਅਸੀਂ ਚਲੋ ਘਰ ਵਾਪਸ ਚਲੇ ਗਏ। ਜਦੋਂ ਅਸੀਂ ਘਰ ਵਾਪਸ ਚਲੇ ਗਏ, ਉਦੋਂ ਬਾਅਦ ਬਸ ਇੱਦਾਂ ਹੀ ਜਦੋਂ ਅਸੀਂ ਪੱਚੀ ਮਾਰਚ ਨੂੰ ਪਹਿਲਾਂ ਫੋਨ ਲਾਉਣਾ, ਪੱਚੀ ਮਾਰਚ ਤੋਂ ਕਹਿ ਰਹੇ ਕਹਿ ਦਿੰਦੀ ਸੀ ਪੱਚੀ ਮਾਰਚ ਤੱਕ ਵੇਟ ਕਰੋ, ਪੱਚੀ ਮਾਰਚ ਤੱਕ ਵੇਟ ਕਰੋ। ਉਸ ਤੋਂ ਬਾਅਦ ਵੀ ਮਤਲਬ ਇੱਦਾਂ ਕਹਿ ਕੇ ਚੁੱਪ ਕਰਾ ਦਿੰਦੀ ਸੀ, ਸਾਡੀ ਗੱਲ ਹੀ ਨਹੀਂ ਸੁ ਸੁਣਦੀ। ਸਾਡੇ ਕੋਲ ਰਿਕਾਰਡਿੰਗਾਂ ਵੀ ਉਹ ਪਈਆਂ ਸਾਰੀਆਂ। ਉਸ ਤੋਂ ਬਾਅਦ ਪੱਚੀ ਮਾਰਚ ਆ ਗਿਆ, ਪੱਚੀ ਮਾਰਚ ਨੂੰ ਵੀ ਉਹਨੇ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਗਾ। ਉਸ ਤੋਂ ਬਾਅਦ ਅਸੀਂ ਬਸ ਇੱਦਾਂ ਹੀ ਧੱਕੇ ਖਾਂਦੇ ਰਹੇ, ਖੱਜਲ ਖੁਆਰ ਹੁੰਦੇ ਰਹੇ।
ਲਾਰੇ ਲੱਪੇ ਲਾਉਂਦੀ ਰਹੀ ਸਾਨੂੰ ਜੀ।
ਹਾਂਜੀ, ਥੋੜ੍ਹੇ ਬਹੁਤ ਬਸ ਪੈਸੇ ਪਾਉਂਦੀ ਰਹੀ ਉਹ।
ਹੂੰ।
ਫਿਰ ਉਸ ਤੋਂ ਬਾਅਦ ਸਾਨੂੰ ਮਤਲਬ ਫੇਸਬੁੱਕ 'ਤੇ ਪਤਾ ਲੱਗਿਆ ਭਾਨੇ ਵੀਰ ਬਾਰੇ।
ਹਾਂ ਜੀ, ਉਹਦਾ।
ਹਾਂਜੀ, ਅਸੀਂ ਬੱਧਨੀ ਵੀ ਅਸੀਂ ਦਰਖਾਸਤ ਦਿੱਤੀ ਉਹਨਾਂ ਦੇ ਖਿਲਾਫ। ਉਹਨਾਂ ਨੇ ਫੋਨ ਲਾਏ ਬਟ ਉਹ ਆਈ ਨਹੀਂ ਗੀ। ਫੋਨ 'ਤੇ ਗੱਲ ਕਰ ਲੈਂਦੀ ਸੀ। ਅਸੀਂ ਦੋ ਤਿੰਨ ਵਾਰ ਉੱਥੇ ਜਾ ਕੇ ਵੇਟ ਵੀ ਕਰਦੇ ਰਹੇ। ਜਦੋਂ ਵੇਟ ਕੀਤੀ, ਅਸੀਂ ਸ਼ਾਮ ਨੂੰ ਆਉਂਦੇ ਸੀ, ਸੁਬਾਹ ਜਾਂਦੇ ਸੀ, ਉਹ ਆਈ ਨਹੀਂ ਗੀ। ਅਤੇ ਲਾਸਟ ਵਾਰੀ ਉਹਨੇ ਆਪਣਾ ਵਕੀਲ ਭੇਜਤਾ। ਬਸ ਉਹ ਵੀ ਗੱਲ ਮਤਲਬ ਉਹਨਾਂ ਨੇ ਪੁਲਿਸ ਨਾਲ ਪਤਾ ਨਹੀਂ ਕੀ ਕੀਤੀ ਕੀ ਨਹੀਂ, ਮੁਲਾਜ਼ਮ ਨਾਲ ਕੀਤੀ, ਉੱਥੇ ਹੀ ਕੇਸ ਰਫਾ ਦਫਾ ਕਰਤਾ ਉਹਨਾਂ ਨੇ। ਉਸ ਤੋਂ ਬਾਅਦ ਅਸੀਂ ਸੀ ਐਮ ਨੂੰ ਵੀ ਚਿੱਠੀਆਂ ਭੇਜੀਆਂ, ਚੰਡੀਗੜ੍ਹ ਡੀ ਜੀ ਪੀ ਨੂੰ ਸਾਹਿਬ ਨੂੰ ਵੀ ਭੇਜੀਆਂ ਏ। ਉਹ ਚਿੱਠੀਆਂ ਲੁਧਿਆਣਾ ਤਿੰਨ ਨੰਬਰ 'ਚ ਆਈਆਂ ਸੀ, ਹੈ ਨਾ, ਲੁਧਿਆਣਾ ਤਿੰਨ ਨੰਬਰ ਥਾਣੇ 'ਚ ਆਈਆਂ ਸੀ।
ਹਾਂ, ਤਿੰਨ ਨੰਬਰ 'ਚ ਸੀ।
ਉਹਨਾਂ ਨੇ ਮੁਲਾਜ਼ਮਾਂ ਨੇ ਸਾਨੂੰ ਫੋਨ ਕੀਤਾ, ਮੇਰੇ ਹਸਬੈਂਡ ਉੱਥੇ ਗਏ, ਉਦੋਂ ਮੁਲਾਜ਼ਮਾਂ ਨੇ ਕਾਲ ਕੀਤੀ, ਉਦੋਂ ਮੁਲਾਜ਼ਮਾਂ ਨੇ ਉਹਨਾਂ ਨੂੰ ਮੈਡਮ ਨਾਲ ਗੱਲ ਕੀਤੀ, ਇੰਦਰਜੀਤ ਕੌਰ ਮੈਡਮ ਨਾਲ ਗੱਲ ਕੀਤੀ। ਮੈਡਮ ਨੂੰ ਉਹਨਾਂ ਨੇ ਇਹ ਵੀ ਕਿਹਾ ਵੀ ਜੇ ਤੂੰ ਪੈਸੇ ਨਹੀਂ ਦਿੰਦੀ ਤੁਹਾਡੇ 'ਤੇ ਪਰਚਾ ਹੋਊਗਾ, ਵੀ ਬਹੁਤ ਕੁਛ ਬੋਲੇ ਆ। ਬਟ ਉਸ ਤੋਂ ਬਾਅਦ ਵੀ ਜਦੋਂ ਇਹ ਵਾਪਸ ਆ ਗਏ, ਇਹਨਾਂ ਨੂੰ ਬਾਅਦ 'ਚ ਇਹਨਾਂ ਨੇ ਫੋਨ ਫਾਨ ਲਾਇਆ, ਪੁਲਿਸ ਵਾਲਾ ਫੋਨ ਚੱਕਣੋਂ ਹਟ ਗਿਆ, ਵੀ ਪਤਾ ਨਹੀਂ ਉਹਨੇ ਮੈਡਮ ਨੇ ਕੀ ਡਿਸਕਸ ਕੀਤੀ ਉਹਨਾਂ ਨਾਲ, ਕੀ ਨਹੀਂ ਕੀਤੀ ਗੀ। ਵੀ ਸਾਡਾ ਉਹ ਵੀ ਮਤਲਬ ਗੱਲ ਉਹਨਾਂ ਨੇ ਬੰਦ ਕਰਤੀ, ਸਾਡੀ ਸੁਣਵਾਈ ਉੱਥੇ ਵੀ ਨਹੀਂ ਹੋਈ ਜੀ।
ਹਾਂ, ਲਾਇਆ ਨਿਹਾਲ ਸਿੰਘ ਲਾਇਆ ਹੋਇਆ ਜੀ ਉਹਨਾਂ ਦੇ।
ਹਾਂਜੀ, ਸਾਨੂੰ ਉਹਨਾਂ ਨੇ ਹਾਂਜੀ ਸਾਨੂੰ ਉਹਨਾਂ ਨੇ ਤਿੰਨ ਚੈੱਕ ਦਿੱਤੇ ਸੀ, ਪੰਜ ਲੱਖ ਦਾ, ਤਿੰਨ ਲੱਖ ਦਾ ਇੱਕ, ਇੱਕ ਦੋ ਲੱਖ ਦਾ। ਜਦੋਂ ਅਸੀਂ ਉਹ ਬੈਂਕ ਵਿੱਚ ਮਤਲਬ ਲਾਏ ਅਸੀਂ, ਹਾਂਜੀ, ਉਹ ਬੋਨਸ ਹੋ ਗਏ ਚੈੱਕ। ਉਸ ਤੋਂ ਬਾਅਦ ਅਸੀਂ ਮਤਲਬ ਉਹਨਾਂ 'ਤੇ ਕੇਸ ਅਪਲਾਈ ਕਰਤਾ। ਉਹ ਨਿਹਾਲ ਸਿੰਘ ਵਾਲੇ ਸਾਡਾ ਕੇਸ ਚੱਲ ਰਿਹਾ ਹੈ ਜੀ। ਹਾਂਜੀ, ਦੂਜੇ ਮਹੀਨੇ ਦੀ ਪੰਜ ਤਰੀਕ ਆ ਹੁਣ, ਅਤੇ ਹੁਣ ਜੇ ਵੀ ਉਹ ਨਾ ਆਈ ਤਾਂ ਫਿਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਵੀ ਕਿ ਵਕੀਲ ਵਾਰੰਟ ਕੱਢਦਾ ਕਿ ਕੀ ਹੁੰਦਾ ਏ। ਅਤੇ ਫਿਰ ਅਸੀਂ ਫੇਸਬੁੱਕ 'ਤੇ ਦੇਖਿਆ ਸੀ ਵੀਰ ਜੀ ਬਾਰੇ, ਨਿਊਜ਼ ਸੁਣੀਆਂ ਸੀ। ਵੈਸੇ ਸਾਨੂੰ ਬਾਈ ਭਾਨੇ ਬਾਰੇ, ਹਾਂਜੀ, ਇੱਕ ਦੋ ਸਾਨੂੰ ਫੋਨ ਵੀ ਆਏ ਸੀ ਵੀ ਤੁਸੀਂ ਬਾਈ ਭਾਨੇ ਕੋਲੇ ਚਲੇ ਜਾਓ, ਵੀਰ ਜੀ ਕੋਲ ਚਲੇ ਜਾਓ।
ਬਾਈ ਭਾਨੇ ਬਾਰੇ।
ਅਸੀਂ ਉਹ ਨਿਊਜ਼ ਦੇਖ ਕੇ ਮਤਲਬ ਇੱਥੇ ਅੱਠਵੇਂ ਮਹੀਨੇ ਦੀ ਤੀਹ ਤਰੀਕ ਨੂੰ ਅਸੀਂ ਆ ਗਏ ਸੀ। ਅਤੇ ਉਦੋਂ ਫਿਰ ਇੱਥੇ ਪੰਜਾਹ ਸੱਠ ਬੰਦੇ ਸੀ। ਜਦੋਂ ਵੀਰ ਜੀ ਨੇ ਕਾਲ ਕੀਤੀ ਮੈਡਮ ਨੂੰ ਆਪਣੇ ਫੋਨ ਤੋਂ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੋਈਗੀ ਵੀ ਜਿੱਦਾਂ ਉਹ ਦਸ ਹਜ਼ਾਰ ਦੀ ਫਿਰੌਤੀ ਕਹਿੰਦੀ ਆ ਵੀ ਮੰਗੀ ਆ, ਵੀ ਇਲਜ਼ਾਮ ਲਾ ਰਹੀ ਆ ਬੇਬੁਨਿਆਦ, ਉਹ ਸਾਰੇ ਝੂਠ ਆ।
ਕੋਈ ਧਮਕੀ ਤਾਂ ਨਹੀਂ ਦਿੱਤੀ ਉਹਨੂੰ ਫੋਨ ਤੇ?
ਨਹੀਂ ਜੀ, ਕੋਈ ਧਮਕੀ ਨਹੀਂ ਦਿੱਤੀ ਗਈ। ਉੱਦਾਂ ਕਹਿ ਰਹੇ ਸੀ ਵੀ ਇਹਨਾਂ ਦੇ ਪੈਸੇ ਵਾਪ ਪੈਸੇ ਵਾਪਸ ਕਰ ਦਿਓ, ਜਿੱਦਾਂ ਵੀਰ ਜੀ ਦਾ ਸੁਭਾਅ ਹੈ ਬੋਲਣ ਦਾ।
ਦਸਾਂ ਦਿਨਾਂ 'ਚ ਪੈਸੇ ਵਾਪਸ ਕਰ ਦਿਓ ਉਹਨਾਂ ਦੇ, ਐਂ ਕਿਹਾ ਸੀ ਬਾਈ ਨੇ।
ਅਤੇ ਇੱਦਾਂ ਹੀ ਕਹਿ ਰਹੇ ਸੀ ਉਹ ਵੀ ਜਿੱਦਾਂ ਵੀਰ ਜੀ ਦਾ ਸੁਭਾਅ ਹੈ ਵੀ ਰੋਹਬ ਨਾਲ ਵੀਰ ਜੀ ਥੋੜ੍ਹੀ ਜਿਹੀ ਕੋਂਫੀਡੈਂਸ ਵਿੱਚ ਗੱਲ ਕਰਦੇ ਆ। ਅਤੇ ਫਿਰ ਉਹਨਾਂ ਦਾ ਫੋਨ ਕੱਟ ਕਰ ਕਰ ਗਈ। ਉਸ ਤੋਂ ਬਾਅਦ ਮੇਰੇ ਫੋਨ 'ਤੇ ਫੋਨ ਆਇਆ, ਮੈਂ ਫੋਨ ਨਹੀਂ ਚੱਕਿਆ। ਮੈਂ ਵੀਰ ਜੀ ਨੂੰ, ਭਾਨੇ ਵੀਰ ਜੀ ਨੂੰ ਕਿਹਾ ਵੀ ਮੇਰੇ ਫੋਨ 'ਤੇ ਫੋਨ ਆ ਰਿਹਾ। ਵੀਰ ਜੀ ਕਹਿੰਦੇ ਤੁਸੀਂ ਇੱਧਰੋਂ ਬੈਕ ਕਾਲ ਕਰੋ। ਜਦੋਂ ਮੈਂ ਬੈਕ ਕਾਲ ਕੀਤੀ, ਉਹਦੀ ਮੇਰੇ ਕੋਲ ਰਿਕਾਰਡਿੰਗ ਵੀ ਆ, ਉਹਦੇ ਵਿੱਚ ਭਾਨਾ ਵੀਰ ਜੀ ਵੀ ਮਗਰ ਬੋਲ ਰਹੇ ਆ, ਮੇਰੇ ਨਾਲ ਗੱਲ ਕਰ ਰਹੇ ਆ ਉਹਨਾਂ ਦੇ ਨਾਲ ਵੀ ਇੱਦਾਂ ਤੂੰ ਪੈਸੇ ਕਿਉਂ ਨਹੀਂ ਦਿੰਦੀ, ਵੀ ਇਹਨਾਂ ਦਾ ਕਸੂਰ ਕੀ ਆ। ਉਹ ਜਿਹੜਾ ਕਹਿੰਦੀ ਆ ਦਸ ਹਜ਼ਾਰ ਦੀ ਫਰੌਤੀ ਮੰਗੀ ਆ, ਇੱਦਾਂ ਇਲਜ਼ਾਮ ਲਾ ਰਹੀ ਆ ਵੀ ਧਰਨਾ ਚੁਕਾਉਣ ਦੇ ਵੀ ਉਹ ਫਰੌਤੀ ਮੰਗਦੇ ਸੀ, ਉਹ ਸਭ ਝੂਠ ਆ, ਬਿਲਕੁਲ ਵੀ ਝੂਠ ਆ, ਕੋਈ ਵੀ ਉਹਦੇ ਵਿੱਚ ਸੱਚਾਈ ਨਹੀਂ।
ਨਹੀਂ, ਤੁਹਾਨੂੰ ਧਰਨਾ ਤੁਹਾਨੂੰ ਤੁਹਾਨੂੰ ਧਰਨਾ ਲਾਉਣ ਵਾਸਤੇ ਭਾਨੇ ਸਿੱਧੂ ਨੇ ਕਿਹਾ ਸੀ?
ਸਾਨੂੰ ਕੋਈ ਅਸੀਂ ਆਪਣੇ ਆਪ 'ਤੇ ਮਤਲਬ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਆਪਣੇ ਆਪ ਹਿੰਮਤ ਕਰੋ ਵੀ ਤੁਸੀਂ ਪੈਸੇ ਲੈਣੇ ਆ ਤੁਸੀਂ, ਬਟ ਉਹਨਾਂ ਦੇ ਪੈਸੇ ਦੇਣੇ ਨਹੀਂ ਗੇ, ਤੁਸੀਂ ਇਸ ਤਰ੍ਹਾਂ ਵੀ ਜਾਓ, ਤੁਸੀਂ ਤੁਸੀਂ ਆਪਣੇ ਆਪ 'ਤੇ ਡਿਪੈਂਡ ਰਹੋ।
ਨਹੀਂ ਨਹੀਂ, ਇਹ ਤਾਂ ਆਪ ਲਾਇਆ ਸੀ।
ਫਿਰ ਅਸੀਂ ਆਪਣੀ ਮਰਜ਼ੀ ਨਾਲ ਆਪਣੇ ਦਸ ਬੰਦੇ ਲੈ ਕੇ ਗਏ ਸੀ, ਦਸ ਬਾਰਾਂ ਬੰਦੇ। ਹਾਂਜੀ
ਫੈਮਿਲੀ ਸੀ, ਆਪਦੀ ਘਰ ਦੀ ਫੈਮਿਲੀ ਸੀ ਸਾਡੀ।
ਹਾਂਜੀ। ਉਸ ਤੋਂ ਬਾਅਦ ਮਤਲਬ ਸਾਡੇ ਕੋਲੇ ਡਾਕੂਮੈਂਟ ਵੀ ਪਏ ਆ, ਜੋ ਸੀ ਐਮ ਨੂੰ ਚਿੱਠੀਆਂ ਪਾਈਆਂ, ਮੇਰੇ ਬੇਟੇ ਵੱਲੋਂ ਪਾਈਆਂ ਗਈਆਂ। ਮਨਜੀਤ ਸਿੰਘ ਨਿਹਾਲ ਸਿੰਘ ਵਾਲੇ ਦਾ ਬਲਾਕ ਪ੍ਰਧਾਨ ਆ ਜੀ, ਉਹਨਾਂ ਦੀ ਅਗਵਾਈ ਹੇਠ ਦਸ ਪੰਦਰਾਂ ਬੰਦੇ ਅਸੀਂ ਲੈ ਕੇ ਗਏ ਸੀ ਕਿਸਾਨ ਯੂਨੀਅਨ ਦੇ ਨਾਲ, ਹੋਰ ਹੋਰ ਵੀ ਮੈਂਬਰ ਸੀ ਸਾਡੇ ਘਰ ਦੇ। ਅਤੇ ਉਸ ਤੋਂ ਬਾਅਦ ਮਤਲਬ ਜਦੋਂ ਦੋ ਪੁਲਿਸ ਮੁਲਾਜ਼ਮ ਆਏ ਆ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ। ਉਸ ਤੋਂ ਬਾਅਦ ਫਿਰ ਇਹਨੇ ਇੰਦਰਜੀਤ ਮੈਡਮ ਨੇ ਦੋ ਪੁਲਿਸ ਮੁਲਾਜ਼ਮ ਹੋਰ ਭੇਜਤੇ ਕਾਲ ਕਰਕੇ। ਉਹ ਪਹਿਲਾਂ ਵਧੀਆ ਸਾਡੇ ਨਾਲ ਗੱਲ, ਪਹਿਲਾਂ ਉਹਨਾਂ ਨੇ ਵਧੀਆ ਗੱਲ ਕੀਤੀ। ਉਸ ਤੋਂ ਬਾਅਦ ਜਦੋਂ ਮਤਲਬ ਅੰਦਰ ਤਕਰੀਬ
ਅੰਦਰ ਚਲੇ ਗਏ, ਉਹਦੇ ਘਰੇ ਚਲੇ ਗਏ, ਅੱਧਾ ਘੰਟਾ ਘਰੇ ਰਹੇ ਉਹਦੇ।
ਹਾਂਜੀ ਹਾਂਜੀ ਅੱਧਾ ਘੰਟਾ ਅੰਦਰ ਉਹ ਰਹੇ ਆ। ਉਸ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਉਹਨਾਂ ਨੂੰ ਕੀ ਰਿਸ਼ਵਤ ਦਿੱਤੀ ਆ, ਕੀ ਕੁਝ ਦਿੱਤਾ, ਕੀ ਕੁਝ ਨਹੀਂ, ਅਤੇ ਸਾਨੂੰ ਬਟ ਪੂਰਾ ਬਲੀਵ ਆ ਵੀ ਇਹਨਾਂ ਨੇ ਰਿਸ਼ਵਤ ਦਿੱਤੀ ਆ। ਜਦੋਂ ਉਹ ਬਾਹਰ ਆਏ ਘਰ ਤੋਂ, ਉਸ ਤੋਂ ਬਾਅਦ ਸਾਨੂੰ ਪੁਲਿਸ ਨੇ ਬਹੁਤ ਟੌਰਚਰ ਕੀਤਾ ਇਸ ਤਰ੍ਹਾਂ ਵੀ ਸਾਨੂੰ ਮੇਰੇ ਹਸਬੈਂਡ
ਨਾਲ ਚੱਕ ਕੇ ਥਾਣੇ 'ਚ ਲੈ ਗਏ ਸੱਤ ਨੰਬਰ 'ਚ।
ਮੇਰੇ ਹਸਬੈਂਡ ਨੂੰ ਗੱਡੀ 'ਚ ਧੱਕੇ ਨਾਲ ਬਿਠਾਇਆ। ਸਾਨੂੰ ਸਾਰੀ ਫੈਮਿਲੀ ਨੂੰ, ਜੋ ਵੀ ਸਾਡੇ ਨਾਲ ਮੈਂਬਰ ਸੀ ਉਹਨਾਂ ਨੂੰ ਮਤਲਬ ਵੀ ਉਹਨਾਂ ਨੇ ਗੱਡੀ 'ਚ ਬਿਠਾ ਕੇ ਸਾਨੂੰ ਥਾਣੇ 'ਚ ਲੈ ਗਏ, ਸਾਰੇ ਸਾਥੋਂ ਫੋਨ ਖੋਹ ਲੈ ਗਏ।
ਫੋਨ ਖੋਲੇ ਸੀ, ਅੰਦਰ ਲੈ ਗਏ ਸੀ ਮੈਨੂੰ ਅੱਡ ਕਮਰੇ 'ਚ। ਨਹੀਂ ਤਾਂ ਤਾਂ ਹੀ ਦਿੰਦੇ ਸੀਗੇ ਵੀ ਵੀ ਦੇ ਦੂਗੀ ਪੈਸੇ, ਕੋਈ ਨੀ, ਸਾਨੂੰ ਪੁੱਛ ਕੇ ਦਿੱਤੇ ਸੀ ਕਹਿੰਦੇ, ਐਂ ਕਹਿੰਦੇ ਸੀ ਸਾਨੂੰ।
ਫਿਰ ਉਸ ਤੋਂ ਬਾਅਦ ਮੇਰੇ ਹਸਬੈਂਡ ਨੂੰ ਅਲੱਗ ਰੂਮ 'ਚ ਲੈ ਗਏ। ਜਦੋਂ ਅਸੀਂ ਕਿਹਾ ਵੀ ਸਾਨੂੰ ਵੀ ਇੱਕ ਮੈਂਬਰ ਨੂੰ ਨਾਲ ਭੇਜੋ, ਕਹਿੰਦੇ ਨਹੀਂ। ਉਸ ਤੋਂ ਬਾਅਦ ਉਹਦੀ ਮਾਤਾ ਆਈ ਆ ਨਾਲ, ਭਰਜਾਈ ਆਈ ਆ ਉਹਦੀ, ਉਹਨਾਂ ਨੇ ਕੱਚਾ ਰਸੀਦ 'ਤੇ ਲਿਖ ਲਿਖਾ ਕਰ ਲਿਆ। ਜਦੋਂ ਲਿਖ ਲਿਖਾ ਕਰ ਲਿਆ, ਉਹ ਮੇਰੇ ਹਸਬੈਂਡ ਨੂੰ ਕੋਈ ਉਹਨਾਂ ਨੇ ਪੜ੍ਹਾਇਆ ਨਹੀਂ, ਇਹਨਾਂ ਦੇ ਸਿਗਨੇਚਰ ਕਰਵਾ ਲਏ, ਉਹਦੇ 'ਤੇ ਲਿਖਿਆ ਪਿਆ।
ਆਹੋ, ਦੋ ਦੋ ਲੱਖ ਦੇਵਾਂਗੇ, ਦੋ ਦੋ ਮਹੀਨੇ ਬਾਅਦ ਦੋ ਦੋ ਲੱਖ ਰੁਪਇਆ ਦੇਵਾਂਗੇ। ਅਸੀਂ ਕਿਹਾ ਠੀਕ ਹੈ, ਦੇ ਦਿਓ, ਕੋਈ ਗੱਲ ਨਹੀਂ।
ਧਰਨਾ ਲਾਉਣ ਤੋਂ ਬਾਅਦ ਤੁਹਾਡੇ ਕਿੰਨੇ ਪੈਸੇ ਵਾਪਸ ਆਉਂਦੇ ਨੇ?
ਦੋ ਲੱਖ ਰੁਪਇਆ ਦਿੱਤਾ ਹੈ।
ਕੈਸ਼ ਦਿੱਤਾ ਉਹ?
ਨਹੀਂ, ਖਾਤੇ 'ਚ ਪਾਇਆ।
ਖਾਤੇ ਦੇ ਵਿੱਚ ਇਕੱਠੇ ਜਾਂ ਅਲੱਗ-ਅਲੱਗ?
ਹਾਂ, ਲੱਖ ਲੱਖ ਕਰਕੇ ਕਿਤੇ ਵੀਹ ਹਜ਼ਾਰ ਪਤਾ, ਕਿਤੇ ਪੰਜਾਹ ਹਜ਼ਾਰ ਪਤਾ।
ਹਾਂਜੀ, ਸਾਡੀ ਸਰਕਾਰ ਨੂੰ ਇਹੀ ਬੇਨਤੀ ਆ, ਇਹੀ ਅਪੀਲ ਆ, ਜੋ ਅਸੀਂ ਚਿੱਠੀਆਂ ਪਾਈਆਂ ਏ ਉਹਨਾਂ 'ਤੇ ਗੌਰ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੇ ਪੈਸੇ ਵਾਪਸ ਕਰਵਾਏ ਜਾਣ ਅਤੇ ਜੋ ਵੀਰ ਨੂੰ ਬੇਕਸੂਰ ਫੜਿਆ ਗਿਆ ਏ, ਭਾਨੇ ਵੀਰ ਨੂੰ, ਉਹਨਾਂ ਨੂੰ ਨਿਰਦੋਸ਼ ਸਾਬਤ ਕੀਤਾ ਜਾਵੇ।
ਉਹਨੂੰ ਛੱਡਿਆ ਜਾਵੇ, ਪਰਚਾ ਰੱਦ ਕੀਤਾ ਜਾਵੇ ਉਹਦਾ।
ਉਹਨਾਂ ਉਹਨਾਂ ਦਾ ਪਰਚਾ ਜੋ ਵੀ ਕੀਤੇ ਆ ਉਹਨਾਂ 'ਤੇ ਰੱਦ ਕੀਤੇ ਜਾਣ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ 'ਤੇ ਬੇਬੁਨਿਆਦ।
ਪਰਚਾ ਤਾਂ ਮੈਡਮ ਤੇ ਹੋਣਾ ਚਾਹੀਦਾ, ਜਿਹਨੇ ਪੈਸੇ ਦੇਣੇ ਆ।
ਉਹ ਤੇਰਾ ਹੋਇਆ ਸੀਗਾ।
ਹਾਂਜੀ, ਉਹਨਾਂ ਤੇ ਕਾਰਵਾਈ ਕਰੋ ਜੋ ਠੱਗ ਏਜੰਟ ਆ, ਜਿਨ੍ਹਾਂ ਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ ਏ, ਇੰਨਾ ਸਾਨੂੰ ਤੰਗ ਕੀਤਾ, ਦੁਖੀ ਕੀਤਾ ਏ। ਹਾਂਜੀ, ਉਹਨਾਂ ਨੇ ਬਹੁਤ ਠੱਗੀਆਂ ਵੈਸੇ ਵੱਟ ਹੁਣ ਆ ਹੀ ਜਾਣਗੇ, ਜਿਨ੍ਹਾਂ ਜਿਨ੍ਹਾਂ ਨਾਲ ਠੱਗੀਆਂ ਮਾਰੀਆਂ ਉਹਨਾਂ ਨੇ, ਲੋਕ ਆਪ ਹੀ ਇਕੱਠੇ ਹੋਣਗੇ ਜੀ।
ਹਾਂ, ਹੋਰ ਮਾਰੀ ਹੈ।
ਤੇ ਤੁਹਾਨੂੰ ਕੁਛ ਹੋ ਗਿਆ, ਕੌਣ ਜ਼ਿੰਮੇਵਾਰ?
ਜੇ ਸਾਨੂੰ ਕੁਛ ਪਰਿਵਾਰ ਦੇ ਵਿੱਚ ਕਿਸੇ ਵੀ ਮੈਂਬਰ ਨੂੰ ਕੁਛ ਹੋ ਗਿਆ, ਅਸੀਂ ਪਹਿਲਾਂ ਵੀ ਸੀ ਐਮ ਨੂੰ ਚਿੱਠੀਆਂ ਪਾਈਆਂ, ਉਹਦੀ ਜ਼ਿੰਮੇਵਾਰ ਇੰਦਰਜੀਤ ਕੌਰ ਮੈਡਮ ਹੋਊਗੀ ਜੀ। ਜੇ ਹੁਣ ਵੀ ਕੁਛ ਵੀ ਹੋ ਗਿਆ, ਇੰਦਰਜੀਤ ਮੈਡਮ ਉਹਦੀ ਜ਼ਿੰਮੇਵਾਰ ਆ ਜੀ।
ਕੋਈ ਫੋਟੋ ਫੋਟੋ ਹੈ ਨਹੀਂ ਉਹਦੀ?
ਹਾਂਜੀ, ਉਹਦੇ ਫੋਟੋ ਹੈਗੇ ਆ ਸਾਡੇ ਕੋਲੇ, ਸਾਰਾ ਕੁਛ ਆ ਉਹਦਾ।
ਹੈਗੀ ਹੈ ਜੀ ਫੋਟੋ,
ਠੀਕ ਹੈ।
ਸਾਰੇ ਪ੍ਰੂਫ ਹੈ ਜੀ ਸਾਡੇ ਕੋਲੇ।
ਜਿਹੜਾ ਵੀਰ ਤੇ ਮਤਲਬ ਜ਼ੁਲਮ ਹੋ ਰਿਹਾ ਹੈ, ਬੇਬੁਨਿਆਦ ਵੀਰ ਨੂੰ ਜੇਲ੍ਹ ਵਿੱਚ ਸੁੱਟਿਆ ਗਿਆ, ਉਹਨਾਂ ਤੇ ਠੰਡੇ ਪਾਣੀ ਪਾ ਪਾ ਕੇ ਬੇਕਸੂਰ ਵੀਰ ਤੋਂ ਪੁੱਛ ਪੁੱਛਗਿੱਛ ਕੀਤੀ ਗਈ ਆ, ਉਹ ਸਾਰੀ ਬੇਬੁਨਿਆਦ ਝੂਠ ਆ। ਪੈਸੇ ਅਸੀਂ ਲੈਣੇ ਆ, ਉਹ ਸਾਨੂੰ ਉਹ ਪੈਸੇ ਨਹੀਂ ਦੇ ਰਹੀ।
ਮੈਡਮ ਤਾਂ ਚੱਕਿਆ ਨਹੀਂ, ਤਾਂ ਪੰਦਰਾਂ ਲੱਖ ਚਾਲੀ ਹਜ਼ਾਰ ਲੈਣਾ ਹੁੰਦਾ, ਚੱਕਿਆ ਨਹੀਂ ਗਾ। ਅਸੀਂ ਭਾਨੇ ਬਾਈ ਨੂੰ ਚੱਕ ਲਿਆ।
ਉਹਦੇ ਤੇ ਕਿਉਂ ਨਹੀਂ ਕੋਈ ਕਾਰਵਾਈ ਹੋ ਰਹੀ ਜੀ? ਸਰਕਾਰ ਕਿੱਥੇ ਸੁੱਤੀ ਪਈ ਆ? ਅਸੀਂ ਮੁੱਖ ਮੰਤਰੀ ਸੀ ਐਮ ਮਾਨ ਨੂੰ ਵੀ ਚਿੱਠੀਆਂ ਪਾਈਆਂ ਏ, ਉਹ ਕਿਉਂ ਨਹੀਂ ਭਗਵੰਤ ਮਾਨ ਜੀ ਨੇ ਸਰ ਨੇ ਸਾਡੀ ਸੁਣੀ ਨਹੀਂ ਗੀ ਕੋਈ ਵੀ। ਬੋਲੇ।
ਮੈਂ ਟਰੱਕ ਚਲਾਉਣ, ਡਰਾਈਵਰੀ ਕਰਦਾ, ਦਸ ਹਜ਼ਾਰ ਰੁਪਇਆ ਤਨਖਾਹ, ਉਹਨਾਂ ਟਾਈਮ ਪਾਸ ਕਰਦਾ ਉਹਦਾ। ਸਾਰੇ ਪੈਸੇ ਫੜ ਕੇ ਦਿੱਤੇ ਸੀਗੇ ਵਿਆਜ 'ਤੇ, ਉਹ ਵੀ ਸਾਨੂੰ ਪਰੇਸ਼ਾਨ ਕਰਦੇ, ਇਹਨਾਂ ਨੇ ਪੈਸੇ ਦੇਣੇ ਆ ਅਸੀਂ।
Subscribe to One India channel and never miss an update.